ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅੱਜ ਦੇ ਨਵੇਂ ਬਲੌਗ, ਨਵੀਂ ਵੀਡੀਓ 'ਚ। ਅੱਜ ਦਿਖਾਉਣੇ ਆਪਾਂ ਤੁਹਾਨੂੰ, ਮਿਸਤਰੀਆਂ ਕਰਾਉਣੇ ਮੁਲਾਕਾਤ ਉੱਧਰ, ਜੋ ਆਪਣੀ ਨਵੀਂ ਦੁਕਾਨ ਤਿਆਰ ਹੁੰਦੀ ਆ। ਮਿਸਤਰੀ ਅੱਜ ਆਏ ਆ 2 ਦਿਨ ਬਾਅਦ ਜੀ। ਥੋੜ੍ਹਾ ਜਿਹਾ ਮਿਸਤਰੀਆਂ ਦੀ ਬ੍ਰੇਕ ਪੈ ਗਈ ਸੀ, ਹੋਰ ਵੀ ਕੰਮ ਕਾਰ ਜ਼ਰੂਰੀ ਆ। ਦਿਖਾਉਣੇ ਅੱਜ ਆਪਾਂ ਦੁਕਾਨ ਪਰ ਉਰੀ ਆ ਜੀ ਅੱਜ ਰੋਪੜ।
ਇਹ ਵੀ।
ਹਾਂਜੀ ਚੌਂਕੀਦਾਰ, ਆ ਜਾ ਫਿਰ, ਤੈਨੂੰ ਬਲੌਗ ਦੇ ਵਿੱਚ ਲਈਏ, ਸੁਣਾ ਦੇ ਗੱਲਾਂ ਫਿਰ, ਬੁਲਾ ਸਤਿ ਸ੍ਰੀ ਅਕਾਲ ਮਾੜੀ ਜੀ ਘੈਂਟ ਜੀ।
ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੋਏ ਹੱਥ ਜੋੜ ਕੇ ਹੁੰਦੀ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਇਹਦਾ ਯਾਰ ਸਾਡੇ ਵਰਗੇ ਨਿਆਣੇ ਨੂੰ ਤਾਂ ਇਹ ਦੱਸਣਾ ਹੈ।
ਹਾਂ।
ਹੋਰ ਮਿਸਤਰੀ
ਹਾਂਜੀ ਹਾਂਜੀ ਹਾਂਜੀ
ਆਹ ਲੱਗੇ ਵੇ ਆ ਜੀ ਮਿਸਤਰੀ ਆਪਣੇ। ਮਿਸਤਰੀ ਬਾਈ ਸਰਾਈ ਆ, ਸਰਾ ਗਿਆ ਵੀ ਸਭ ਪਾਸੇ ਨੂੰ ਸਰਾਈ ਆ,
ਹਾਂ।
ਕੰਮ 'ਚ ਵੀ ਸਰਾ ਹੈ, ਗੱਲਬਾਤ ਨੂੰ ਵੀ ਸਰਾ ਹੈ, ਸਲਾਹ ਦੇਣ ਨੂੰ ਵੀ ਸਰਾਈ ਆ। ਇਹ ਕੋਈ ਕੋਈ ਮਿਸਤਰੀ 'ਚ ਖੂਬੀਆਂ ਹੁੰਦੀਆਂ, ਆਪਣੇ ਕੰਮ ਤੱਕ ਨਹੀਂ ਮਤਲਬ ਰੱਖਦਾ, ਅਗਲੇ ਦਾ ਲੋਟ ਵੀ ਕਰਾਉਂਦਾ ਵੀ ਸਹੀ ਸਲਾਹ ਦੇ ਕੇ। ਠੀਕ ਆ, ਹੁਣ ਅੱਜ ਕੱਲ੍ਹ ਆਪਣੇ ਪਰਦੇਸੀ ਮਜ਼ਦੂਰ ਆਪਣੇ ਕੰਮ ਕਰਦੇ ਆ, ਆਪਾਂ ਜ਼ਿਆਦਾ ਉਹਨਾਂ ਨੂੰ ਲਾਉਂਦੇ ਆ, ਪਰ ਉਹਨਾਂ ਦਾ ਇਹਦਾ ਮਿਸਤਰੀ ਦਾ ਬਹੁਤ ਫਰਕ ਆ ਜੀ।
ਠੀਕ ਆ। ਹੈਗੀ ਆ ਬਾਈ ਇਹ ਮਸਾਲਾ।
ਵੀ ਮੰਨ ਲਓ ਬਹੁਤ ਹੀ ਜ਼ਿਆਦਾ ਫਰਕ ਆ, ਮੈਂ ਹੁਣ ਕਹਿਣੇ ਨੂੰ ਸ਼ਬਦ ਹੀ ਨਹੀਂ ਹੈਗੇ। ਵੀ ਆਪਣੇ ਅਸੀਂ ਸਾਡੀ ਇਹ ਸੋਚ ਦੀ ਵੀ ਕੰਮ ਕਰਾਉਣਾ ਤਾਂ ਆਪਣੇ ਪੰਜਾਬੀ ਮਿਸਤਰੀ ਤੋਂ ਕਰਾਉਣਾ, ਤੇ ਮਿਸਤਰੀ ਨੇ ਸਹਿਯੋਗ ਵੀ ਬਹੁਤ ਦਿੱਤਾ। ਹੁਣ ਮਿਸਤਰੀ ਆਇਆ 2-3 ਦਿਨ ਬਾਅਦ, ਚਲੋ ਕੰਮ ਦੀ ਚਾਲ ਛੋਟੀ ਰਹਿ ਗਈ ਸੀ ਨਾ ਹੁਣ ਆਪਣੀ, ਠੀਕ ਨਹੀਂ ਚੌਕੀਦਾਰ ਜੀ ਲੱਗ ਗਿਆ ਨਾ ਫਿਰ?
ਹਾਂਜੀ ਹਾਂਜੀ, ਲੱਗ ਗਿਆ ਤਾ ਜੀ।
ਹਾਂ, ਸਾਡੇ ਬੰਦੇ ਦੀ ਚਾਹ ਤਾਂ ਨਹੀਂ ਤਾਂ ਮਿਸ ਮਾਰਦਾ, ਦਿਲ ਕਰਦਾ ਤਾਂ ਚਾਹ ਪੀਣੇ ਨੂੰ, ਚਾਹ ਵਧੀਆ ਬਣਾਉਂਦੇ ਆ ਤੈਨੂੰ, ਬਹੁਤ ਵਧੀਆ।
ਨਹੀਂ ਜੀ ਨਹੀਂ। ਹਾਂਜੀ, ਬਹੁਤ ਵਧੀਆ ਜੀ। ਹਾਂਜੀ।
ਠੀਕ ਆ ਜੀ।
ਹਾਂਜੀ। ਲਿਆਓ
ਆ ਲੱਗੇ ਵੇ ਮਿਸਤਰੀ। ਆ ਹੁਣ ਮਿਸਤਰੀ ਕਿੰਨੇ ਕੁ ਦਿਨ ਦਾ ਕੰਮ ਰਹਿ ਗਿਆ ਮਿਸਤਰੀ?
ਬਾਜੀ, ਆਪਣਾ ਤਾਂ ਹੁਣ ਹਫਤਾ 10 ਦਿਨ ਦੇ ਵਿੱਚ।
ਹਾਂ, ਤੁਹਾਡੇ ਵਾਲਾ ਕੰਮ ਜਣੀ ਨਿਬੜ ਜਾਣਾ, ਹੋਰ ਮਿਸਤਰੀ ਫਿਰ ਆ ਜਾਣੇ ਨਵੇਂ।
ਹਾਂਜੀ ਹਾਂ, ਦੂਸਰਾ ਤੇ ਪੇਂਟ ਵਾਲਾ ਦੂਆ ਚੱਲ ਪਿਆ, ਟਾਇਲ ਵਾਲਾ ਕਹਿੰਦੇ ਜੀ।
ਹਾਂ ਚਲੋ ਆਈ ਜਾਣਾ ਹੁਣ, ਉਹ ਕਰੀ ਜਾਣਾ, ਪਰ ਇਹ ਮਿਸਤਰੀ ਨਾਲ ਹੁਣ ਸਾਡਾ ਕੰਮ ਥੋੜਾ ਜਿਹਾ ਲੰਬੇ ਟਾਈਮ ਤੱਕ ਜਾਣਾ।
ਹਾਂ ਲਿਆਓ
ਇਹ ਆਪਣੇ ਘਰ ਵਿੱਚੇ ਫੇਰ ਚੱਲੇ ਆ, ਫੇਰ ਆਪਾਂ ਨੇ ਅੱਗੇ ਫਿਰ ਇਹਨੂੰ ਫੇਰ ਆਪਾਂ ਨੇ ਬੁਲਾ ਲੈਣਾ ਥੋੜੇ ਚਿਰ ਬਾਅਦ।
ਲਿਆਓ ਜੀ, ਅੱਧਾ ਰੋੜਾ।
ਐਨੇ ਚੱਲ ਦੂਏ ਮਿਸਤਰੀ ਕੰਮ ਕਰ ਲੈਣਗੇ।
ਹਾਂਜੀ ਹਾਂਜੀ, ਮਿਲ ਗਿਆ ਜੀ।
ਹੋਰ ਸੁਣਾ ਦੇ ਮਿਸਤਰੀ ਗੱਲਬਾਤ।
ਹੋਰ ਤਾਂ ਜੀ ਤੁਹਾਨੂੰ ਪਤਾ ਹੀ ਆ, ਹੁਣ ਸਾਨੂੰ ਵੀ ਐ ਵੀ ਸਾਡਾ ਛੁੱਟੀ ਦਾ ਟਾਈਮ ਆ, ਵੀ ਅਸੀਂ ਕਹਿੰਦੇ ਦੋ ਰਦੇ ਸਾਡੇ ਵੱਧ ਲੱਗ ਜਾਣ।
ਅੱਛਾ, ਰਦੇ ਲਾਉਣ ਲਈ ਧਿਆਨ ਆਉਣਾ।
ਹਾਂਜੀ ਹਾਂ, ਵੀ ਤਾਂ ਆਇਆ ਵੀ ਸਾਨੂੰ ਆ ਵੀ
ਆ ਮੈਂ ਵੀ ਤੁਹਾਡੇ ਕੋਲ ਲੇਟ ਆਇਆ।
ਸਾਡਾ ਤਾਂ ਵੀ ਆ ਗਿਆ ਥੱਲੇ।
ਥੱਲੇ ਬਾਈ ਉੱਧਰ ਕਿਆ ਕਰਦਾ ਬਾਈ?
ਇਹ ਥੱਲੇ ਬਾਈ ਉਹਦੇ ਵਾਸਤੇ, ਟੈਂਕ ਵਾਸਤੇ ਇੱਟ।
ਅੱਛਾ ਟੈਂਕ ਵਾਸਤੇ, ਠੀਕ ਆ ਠੀਕ ਆ,
ਫਿਰ ਉਹ ਜਾਂ ਸਾਡੇ ਕੋਲ ਜਮਾ ਹੁੰਦੀ ਆ, ਫਿਰ ਬੰਦੇ ਨੂੰ ਉਧਰ ਲਾ ਦਈਦਾ ਬੇਸਮੈਂਟ ਵਾਲੇ ਜੀ।
ਬੇਸਮੈਂਟ ਵਾਲੇ ਵਿੱਚ, ਠੀਕ ਆ ਠੀਕ। ਉੱਪਰ ਲੱਗੇ ਹੋਇਆ ਕੋਟਾ ਦਲੀਪ।
ਹਾਂ, ਉਹ ਇੱਕ ਗੇੜਾ ਮਾਰ ਕੇ ਆਊ
ਲਓ ਜੀ ਜਾਣੇ ਹੁਣ ਦਲੀਪ ਮਿਸਤਰੀ ਆਪਣਾ, ਉਹ ਹੈਗਾ ਆਪਣਾ ਪਰਦੇਸੀ ਮਜ਼ਦੂਰ, ਉਹ ਲੱਗਿਆ ਕੋਟਾ, ਦੇਖਦੇ ਉਹਨੂੰ ਵੀ ਮਿਲਦੇ ਆ।
ਹਾਂਜੀ ਹਾਂ, ਹਾਂਜੀ ਹਾਂਜੀ।
ਹਾਂਜੀ, ਆ ਲੱਗਿਆ ਹੋਇਆ ਆਪਣਾ ਮਿਸਤਰੀ ਕੋਟਾ ਲਾਉਣ। ਇੱਧਰ ਲਾਤਾ ਕੋਟਾ ਹੈ ਮਿਸਤਰੀ। ਹਾਂ ਦਲੀਪ?
ਹਾਂਜੀ।
ਕੋਟੇ ਦਾ ਫਰਕ ਬਹੁਤ ਆ ਹਨਾ?
ਬਹੁਤ ਫਰਕ ਹੈ ਜੀ।
ਦੇਖਣੇ
देखने में सारे चीज में फर्क है जी।
ਫਰਕ ਆ ਨਾ?
बिल्कुल फर्क है, कितना बढ़िया, ये बढ़िया लग रहा है जी।
ਵੀ ਕਹਿਣ ਦਾ ਮਤਲਬ
न साफ सुथरा पहनने वाला बिल्कुल है वो।
ये गुनिया में है ये।
ਇੱਕ ਚੀਜ਼, ਇੱਕ ਪੈਸਾ ਜੇ ਜ਼ਿਆਦਾ ਮਹਿੰਗਾ ਹੈ ਵੀ ਮੁੱਲ ਮੋੜਦਾ ਹੈ।
2 रुपए का फर्क है जी।
ਹਾਂ।
है भी कितना सोना बड़ा है, कलर भी देखो कितना साफ भी दिखता है।
ਇੱਕੋ ਕਲਰ ਆ।
तो
ਇਹ ਆਪਾਂ ਨੇ ਫਿਰ ਇੱਕ ਦਿਹਾੜੀ ਲਾਈ ਆ ਕੋਟਾ ਲੈਣੇ ਨੂੰ।
ਕਲਰ
ਸਾਰੀ ਧਨਾਸ ਕੋਲ ਇੱਕ ਜਾਣੇ ਕੋਲ ਕੋਟਾ ਮਿਲਿਆ ਸਿਰਫ।
ਕਲਰ
ਇੱਕ ਹੈ ਗੁਣੀਆਂ ਦਾ।
ये गुनिया में है।
ਹਾਂ, ਗੁਣੀਆਂ 'ਚ।
ਹਾਂ।
ਇੱਕ ਦਾ ਕੱਟਿਆ ਪਿਆ, ਨਹੀਂ ਤਾਂ ਉਹ 30, 31, 32 ਰੁਪਏ ਵਾਲਾ ਮਾਲ ਹਰੇਕ ਕੋਲ ਭਰਿਆ ਪਿਆ ਹੈ।
तो
ਜਿੰਨਾ ਮਰਜ਼ੀ ਚੱਕ ਲਓ।
साफ है बिल्कुल है।
ਪਤਾ ਲੱਗਦਾ ਹਨਾ?
तो
ਆ ਚੱਲ ਰਿਹਾ ਕੋਟੇ ਦਾ ਕੰਮ ਜੀ। ਪਰ ਇੱਧਰ ਕਮਰਿਆਂ 'ਚ ਵੀ ਕੋਟਾ ਲਵਾਇਆ, ਇਹ ਲੱਗ ਇਹਦਾ ਹੋ ਗਿਆ ਨਾ।
ਹਾਂਜੀ, ਉਹ ਤਾਂ।
ਇਹ ਕੋਟਾ ਅਸੀਂ ਕਿਸੇ ਤੇ ਮੰਗਾਇਆ ਤਾ, ਪਰ ਆਇਆ ਇਹਨਾਂ ਵਿੱਚ ਫਰਕ ਆ ਕੋਟੇ 'ਚ। ਫਿਰ ਜਣੀ ਆਪ ਜਾ ਕੇ ਕਿਰਾਇਆ ਪਾ ਕੇ ਵਧੀਆ ਚੀਜ਼ ਮਿਲ ਗਈ, ਮੁੱਲ ਮਿਲ ਗਈ ਆਪਣਾ। ਨਹੀਂ ਦੇਖਦਾ ਦੇਖਦਾ ਲਵਾਈ ਦਾ ਹੀ ਪਤਾ ਲੱਗਦਾ ਵੀ ਬਾਕੀ ਰਗੜਨੇ ਦੇ ਬਿਨਾਂ ਹਾਂ ਵੀ ਚੀਜ਼ ਲੱਗੀ ਆ। ਇਹਦੀ ਰਗੜਾਈ ਫਿਰ ਦਲੀਪ ਬਾਅਦ ਮਾ ਕਰੂੰਗਾ?
वो तो यहीं से होना जी।
ਹੈ?
वो तो सारे काम ਤੁਸੀਂ करा लोगे तब होना।
ਅੱਛਾ, ਜਿਕਣਾ ਹੁਣ ਥੱਲੇ ਆਪਾਂ ਟਾਇਲ ਲਾ ਦੇਣੀ, ਫਿਰ ਇਹਦਾ ਜਿਹੜਾ ਮਲਬਾ ਉਹ ਜਿਹੜਾ ਰਗੜਾਈ ਕਰਕੇ ਇਹਦਾ ਉਹ ਹੋਊਗਾ।
कुछ नहीं, ਕਿਹਦੇ ਚ? वो तो सूख ਜਾਂਦਾ जी।
ਅੱਛਾ।
वो तो सूख गया ना फिर।
सूख गया ना वो कचरा।
ਇਕੱਠੇ ਜਾ ਕੇ, ਠੀਕ ਆ, ਠੀਕ ਆ।
वो तो सूख ਨਹੀਂ, ਨਹੀਂ, ਉਹ ਤਾਂ ਸੁੱਕ ਜਾਣਾ ਜੀ।
ਉਹ ਆਏ ਤਾਂ ਨਹੀਂ ਵੀ ਥੱਲੇ ਟਾਈਲਾਂ ਲਿਪਣਗੀਆਂ? ਹੁਣ ਪਲੰਬਰ ਵੀ ਕਹਿੰਦਾ ਕਿਤੇ ਕਹਿੰਦਾ ਕਿ ਪਾਈਪਾਂ ਜਿਹਾ ਨਾ ਪਾ ਦੇਣ ਵੀ ਨਹੀਂ ਨਹੀਂ, ਵੀ ਜਾਮ ਹੋ ਜਾਂਦਾ।
ਪਾਈਪਾਂ ਵਿੱਚ ਪਾਣਾ ਹੀ ਨਹੀਂ। ਇਕੱਠਾ ਕਰਕੇ ਰੱਖ ਲੈਣਾ ਉਹਨੂੰ।
ਅੱਛਾ ਅੱਛਾ।
ਸੁੱਕ ਜਾਂਦਾ ਉਹ।
ਵੀ ਜਾਨੀ ਕੋਈ ਪ੍ਰੋਬਲਮ ਨਹੀਂ ਹੈਗੀ।
ਕੁਛ ਨਹੀਂ ਹੈਗਾ।
ਠੀਕ ਆ, ਠੀਕ ਆ।
सूख जाता है ना जी, वो बोरी में भर के।
ਓਕੇ ਓਕੇ ਓਕੇ, ਠੀਕ ਹੈ ਜੀ। ਇਹ ਆਪਣਾ ਦਲੀਪ ਹੈ ਜੀ, ਇਹ ਵੀ ਮਿਸਤਰੀ ਪੁਰਾਣਾ ਹੈ। ਦਲੀਪ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
मेरे को तकरीबन 18-19 साल हो गए जी।
18-19 ਸਾਲ ਇਹੀ ਕੰਮ ਕਰਦਾ ਇੱਕ ਹੈ?
मैं यही काम है, दूसरा काम कोई किया ही नहीं आज तक।
ਕਰਿਆ ਨਹੀਂ?
ना।
ਬਜਣੀ ਜਾਤੇ ਸੋਝੀ ਸੰਭਲੀ ਆ, ਕਹਿਣ ਦਾ ਮਤਲਬ ਇਹੀ ਕੰਮ ਵਿੱਚ ਆਪਣਾ ਮਾਹਿਰ ਬਣਿਆ ਤੂੰ।
ਹਾਂਜੀ। ਬਸ।
ਕੰਮ ਵੈਸੇ ਬੰਦੇ ਨੂੰ ਕੋਈ ਵੀ ਇੱਕੇ ਕਰਨਾ ਚਾਹੀਦਾ ਹਨਾ, ਫਿਰ ਉਹ ਬੰਦਾ ਉਹ ਚ ਕਾਮਯਾਬ, ਸਹੀ ਕਾਮਯਾਬ ਹੋ ਜਾਂਦਾ ਸਮੇਂ ਦੇ ਨਾਲ। ਸਮਾਂ ਜ਼ਰੂਰ ਲੱਗਦਾ ਪਰ ਕਾਮਯਾਬੀ ਜ਼ਰੂਰ ਮਿਲ ਜਾਂਦੀ ਆ।
ਬਸ।
ਪਹਿਲਾਂ ਲੇਬਰ ਵੀ ਕਰੀ ਹੋਣੀ ਆ।
ਬਗੈਰ ਕੋਈ ਲੇਬਰ ਕੇ
ਹਾਂ, ਇਹੀ ਗੱਲ ਆ ਵੀ ਥੱਲੇ ਤੋਂ ਸਟੈਪ ਪੱਟ ਕੇ ਉੱਪਰ ਪੌੜੀ ਚੜ੍ਹ ਹੋਣਾ ਹੈ।
हाँ, पहले लेबर।
ਇਹ ਲਾ ਰਹੇ ਆ ਜੀ ਕੋਟਾ ਆਪਣਾ ਮਿਸਤਰੀ ਦਲੀਪ। ਇਹਦਾ ਵੀ ਕੰਮ, ਇਹ ਵੀ ਕਈ ਦਿਨ ਦਾ ਸਾਡਾ ਪਲੰਬਰ ਦਾ ਕੰਮ ਰਹਿੰਦਾ ਤਾ, ਤੇ ਉਹ ਆ ਪਲੰਬਰ ਨੇ ਹੁਣ ਕੰਮ ਕਰਿਆ, ਉੱਪਰ ਲੱਗੇ ਆ। ਚਲੋ ਫਿਰ ਹੁਣ ਟਾਈਲਾਂ ਦਾ ਕੰਮ ਸ਼ੁਰੂ ਹੋਊਗਾ ਕੋਟੇ ਦੇ ਬਾਅਦ। ਇਹ ਆਪਣੇ ਮਿਸਤਰੀ, ਹੁਣ ਮਿਸਤਰੀ ਨਵੇਂ ਤੇ ਨਵਾਂ ਮਿਸਤਰੀ ਆਊਗਾ ਹੁਣ ਮੈਂ ਕਹਿੰਦਾ ਰੋਜ਼। ਹੈ ਦਲੀਪ? ਹੁਣ ਮਿਸਤਰੀ, ਸਾਰੇ ਮਿਸਤਰੀ ਆਉਣਗੇ, ਕਈ ਤਰ੍ਹਾਂ ਦੇ ਮਿਸਤਰੀ ਆਉਣੇ ਪੈਣੇ, ਲਿਆਉਣੇ ਪੈਣੇ ਆ ਤੁਹਾਨੂੰ। ਜਿਵੇਂ ਜਿਵੇਂ ਆਉਣਗੇ ਮਿਸਤਰੀ ਹੁਣ ਦਿਖਾਈ ਜਾਵਾਂਗੇ, ਤੇ ਜਿਵੇਂ ਆਪਾਂ ਸਮਾਨ ਲਿਆਉਂਦੇ, ਕਿੱਥੋਂ ਲਿਆਉਂਦੇ ਆ, ਸਾਰਾ ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਦੇ ਰਵਾਂਗੇ। ਹਾਂਜੀ, ਜਿਵੇਂ ਮਿਸਤਰੀ ਨਾਲ ਗੱਲਬਾਤ ਕਰੀ ਤੇ ਫਿਰ ਆਪਾਂ ਹੁਣ ਟਾਈਮ ਬਹੁਤ ਹੋ ਗਿਆ, 10 ਤੇ ਉੱਪਰ ਹੋ ਗਿਆ ਟਾਈਮ ਜੀ, ਘਰ ਆ ਗਏ ਦੁਕਾਨ ਤੋਂ। ਤੇ ਮਿਲਦੇ ਆ ਕੋਈ ਹੋਰ ਨਵੀਂ ਵੀਡੀਓ 'ਚ। ਤੇ ਕਿਵੇਂ ਲੱਗਦੀ ਸਾਡੀ ਵੀਡੀਓ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਪਾਂ ਅੱਗੇ ਕਿਵੇਂ ਮਾਰਕੀਟ ਤੋਂ ਹਨਾ, ਕਿਹੜੇ ਸ਼ਹਿਰ ਤੋਂ ਕੀ ਸਮਾਨ ਲੈ ਕੇ ਆਉਂਦੇ ਆ, ਇਹ ਵੀ ਤੁਹਾਨੂੰ ਦਿਖਾਉਂਦੇ ਰਹੂੰਗੇ ਆਪਾਂ। ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਹੀ ਆ, ਆਪਾਂ ਸਮਾਨ ਜੋ ਵੀ ਲੈਣਾ ਹਨਾ, ਜ਼ਿਆਦਾ ਇੰਡਸਟਰੀ ਏਰੀਆ 'ਚ ਜਾਉਂਗੇ, ਲੁਧਿਆਣੇ, ਮੋਹਾਲੀ, ਚੰਡੀਗੜ੍ਹ। ਆਪਣੀਆਂ ਵੀਡੀਓ ਦੇਖਦੇ ਰਹੋ ਤਾਂ ਕਿ ਤੁਹਾਨੂੰ ਵੀ ਜਾਣਕਾਰੀ, ਜਿਵੇਂ ਘਰ ਬਣਾਉਣਾ, ਹੋਰ ਸਮਾਨ ਹਨਾ, ਤੁਹਾਨੂੰ ਜਾਣਕਾਰੀ ਮਿਲਦੀ ਰਹੂਗੀ। ਆਪਾਂ ਤੁਹਾਨੂੰ ਉਹ ਚੀਜ਼ ਦਿਖਾਵਾਂਗੇ ਵੀ ਜਿਹੜੀ ਚੀਜ਼ ਆਪਣੇ ਲੋਕਲ ਸ਼ਹਿਰਾਂ ਤੋਂ, ਦੁਕਾਨਾਂ ਤੋਂ ਨਹੀਂ ਮਿਲਦੀ ਜਾਂ ਦੁਕਾਨਦਾਰ ਨਹੀਂ ਰੱਖਦੇ ਹਨਾ। ਕਈ ਚੀਜ਼ਾਂ, ਬਹੁਤ ਚੀਜ਼ਾਂ ਵੀ ਆਪਣੇ ਦੁਕਾਨਦਾਰ ਵਧੀਆ ਕੰਪਨੀ ਦੀਆਂ, ਕੁਆਲਿਟੀ ਦੀ ਚੀਜ਼ ਘੱਟ ਰੱਖਦੇ ਜਾਂ ਜਿਵੇਂ ਕੁਆਲਿਟੀ 'ਚ ਚੀਜ਼ਾਂ ਹੁੰਦੀਆਂ ਹਨਾ, ਤੇ ਉਹ ਬਹੁਤ ਘੱਟ ਹੁੰਦੀਆਂ ਜੀ ਹਨਾ। ਤੇ ਅੱਗੇ ਆਪਣੇ ਇੰਡਸਟਰੀ ਏਰੀਏ 'ਚ ਬੜੀਆਂ ਦੁਕਾਨਾਂ ਜੋ ਆਪਣੀਆਂ ਦੁਕਾਨਾਂ ਨੂੰ, ਹੋਲਸੇਲ ਦੀਆਂ ਦੁਕਾਨਾਂ ਨੂੰ ਸਮਾਨ ਸਪਲਾਈ ਕਰਦੇ ਆ, ਆਪਾਂ ਉਹਨਾਂ ਨਾਲ ਜ਼ਿਆਦਾਤਰ ਕਨੈਕਟ ਰੱਖਾਂਗੇ ਜੀ। ਤੇ ਆਪਣੀ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਫਿਰ ਨਵੀਂ ਹੋਰ ਵੀਡੀਓ 'ਚ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।